ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਜਿੰਦੇ ਵੀਰ ਕੋ ਆਪਾਂ ਚੱਲੇ, ਜਿੰਦੇ ਵੀਰ ਕੋ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਦਿਖਾਉਣੀ ਆ ਤੇ ਸੂਈ ਸਵਾਈ ਆ, ਤੇ ਵੀਡੀਓ ਐਂਡ ਤੱਕ ਵੇਖਿਓ। ਤੇ ਬਾਕੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਚਵਾਈ ਜ਼ਰੂਰ ਦੋ ਟਾਈਮ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਇੱਥੋਂ ਕਰਕੇ ਖੜਿਆ ਕਰੋ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੇ।
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ,
ਫੋਨ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ ਤੇ ਐਡਰੈਸ ਵੀ ਜੀ ਆਪਣਾ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ ਆਪਣਾ ਪਿੰਡ ਹੈਗਾ ਚਾਟੀਵਿੰਡ।
ਠੀਕ ਹੈ, ਠੀਕ ਹੈ ਜੀ,
ਲਾਗੇ ਆਪਣਾ ਗਰਵਾਲੀ ਪੈ ਜਾਂਦਾ, ਨਜ਼ਦੀਕ ਗੁਰਦੁਆਰਾ ਟਾਹਲਾ ਸਾਹਿਬ, ਜਿੱਥੇ ਬਾਬਾ ਦੀਪ ਸਿੰਘ ਦਾ ਸੀਸ ਲੱਥਾ।
ਠੀਕ ਹੈ ਜੀ।
ਹਾਂਜੀ ਵੀਰ ਜੀ,
ਤੇ ਅੱਜ ਇੱਕੋ ਹੀ ਆ ਫਿਰ?
ਆਪਣੇ ਕੋਲ ਇੱਕੋ ਹੀ ਆ ਵੀਰ ਜੀ ਅੱਜ।
ਚਲੋ ਫਿਰ ਇਹਦੇ ਬਾਰੇ ਦੱਸ ਦਿਓ, ਕਿੰਨਾ ਸੂਆ ਸੂਈ ਜੇ?
ਇਹ ਇਹ ਹਰਪ੍ਰੀਤ ਸੂਆ ਦੂਜਾ ਸੂਈ ਜੇ।
ਅੱਛਾ,
ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਸੀ, ਅਜੇ ਬੌਲੇ ਜੀ ਆ ਵਸੀ ਸੋਲਾਂ ਹਜੇ ਸਤਾਰਾਂ ਹਜੇ।
ਹਾਂਜੀ,
ਠੰਡਾ ਚਵਾਈ ਚ ਦਿਖੂਗਾ ਬਾਈ ਤੇਈ ਕਿਲੋ ਦੁੱਧ ਦੋ ਵੇਲਿਆਂ ਦਾ, ਪਰ ਠੰਡਾ ਦੁੱਧ ਅਠਾਰਾਂ ਹੋ ਜੇ, ਉੱਨੀ ਹੋ ਜੇ।
ਅੱਛਾ ਅੱਛਾ। ਕਿੰਨਾ ਤਿਆਰ ਦੱਸਿਆ ਜੇ
ਇਹਦੇ ਕੋਲ ਅਠਾਰਾਂ ਕਿਲੋ ਠੰਡਾ ਲੀਟਰ ਵਾਲਾ ਦੁੱਧ ਆ ਜਿਹੜਾ ਆਪਾਂ ਚਵਾ ਦੇਣਾ ਚਵਾ ਦੇਣਾ।
ਜਿਹੜਾ ਹੁਣ ਚਵਾ ਦੋਗੇ ਹਨਾ?
ਅੱਜ ਸੂਈ ਨੂੰ ਛੇਵਾਂ ਦਿਨ ਆ, ਪੰਜਵਾਂ, ਕੋਈ ਬੌਲਾ ਲਾ ਲੇ, ਕੋਈ ਕੱਚਾ ਦੁੱਧ ਲਾ ਲੇ, ਜਿਹੜਾ ਹਾਜ਼ਰ ਆ।
ਕਿੰਨਾ ਕਰੀ ਜਾਓਗੇ?
ਇਹ ਹਰਪ੍ਰੀਤ ਦੁੱਧ ਤੇਈ ਕਿਲੋ ਚੌਵੀ ਕਿਲੋ ਇਹਨੇ ਨਾਲ ਚਵਾਇਆ ਤੇ ਚੋਣਾ ਕਿੰਨੇ,
ਤੋਰੋ ਹਾਂ ਫਿਰ ਇੱਕ ਵਾਰੀ। ਆਹ ਬੱਚਾ ਖਲੋਤਾ ਜਿਹੜਾ ਇਹਦਾ।
ਨਗੀਨਾ ਹੀ ਹਰਪ੍ਰੀਤ
ਬਾਕੀ ਉਹ ਤਰ੍ਹਾਂ ਆ ਵੀ ਚਲੋ ਵੈੜ ਸੋਹਣੀ ਆ।
ਹੈ, ਨਗੀਨਾ ਹੀ ਆ, ਕੋਈ ਗਰਮ
ਲੈ ਜਾਓ, ਲੈ ਆਓ ਜੀ।
ਨਹੀਂ।
ਆਹ ਦੇਖ ਸਕਦੇ ਹੈਗੀ ਠੰਡੀ ਧੀਰੀ ਆ ਜਿਹੜੀ। ਲੈ ਜਾਓ ਵੀਰ ਜੀ। ਬਾਕੀ ਇਹ ਆ ਵੀ ਹੈਗੀ ਨਿੱਗਰ ਬਹਾਨੇ ਦੀ, ਫਿਕਸ ਬਹਾਨੇ ਦੀ ਆ ਜਿਹੜੀ।
ਦਾ ਬਾਲਟੀ
ਚਵਾ ਚੂ ਓਕੇ ਜੇ ਪੂਰਾ?
ਹਰਪ੍ਰੀਤ ਜੀ ਆਪਾਂ ਚਵਾਈ ਦੇਣੀ, ਚਵਾਈ ਦਾ ਟਾਈਮ ਤੇ ਹੋ ਗਿਆ।
ਚਲੋ ਠੀਕ ਆ, ਚਵਾ ਦੋ ਫਿਰ। ਹੁਣ ਸਾਰੀ ਖਾਲੀ ਕਰ ਦੇਣੀ ਆ। ਟਾਈਮ ਜਿਹੜਾ ਸ਼ਾਮ ਦਾ ਚਵਾਈ ਦਾ ਹੋਇਆ ਪਿਆ ਵਾ। ਬੱਚਾ ਲਾ ਕੇ ਹੁਣੇ ਤੁਹਾਨੂੰ ਦਿਖਾਉਂਦੇ ਆਹ ਬੱਚਾ ਜਿਹੜਾ ਥੱਲੇ ਛੱਡਦੇ ਲੱਗੇ ਆ।
ਤੇ ਆ ਬਾਕੀ ਥਣ ਇਹਦੇ ਇੱਕ ਵਾਰੀ ਹੁਣ ਦੇਖ ਸਕਦੇ ਜੇ ਪਸਮ ਕੇ ਚੰਗੀ ਤਰ੍ਹਾਂ। ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ।
ਪੂਰਾ ਤੂੰ ਚੋ
ਤੇ ਸਾਰੀ ਖਾਲੀ ਕਰ ਦੇਣੀ ਹੁਣ।
ਸਾਰੀ ਕਰ ਦੇਣੀ, ਬਾਹਰ ਆਉਣਾ ਇੱਧਰ ਇੱਧਰ ਹਾਂ ਪਰਲੇ ਬੰਨੇ
ਦੋ ਪਾਸੇ ਬਹਿ ਕੇ ਕਹਿੰਦੇ ਕਿ ਭਾਵੇਂ ਚਵਾਈ ਕਰ ਲਓ, ਇਹ ਭਾਵੇਂ ਦੋ ਜਣੇ ਬਹਿ ਕੇ ਚਵਾਈ ਕਰ ਲਓ।
ਹੌਲੀ ਹੌਲੀ।
ਬਾਕੀ ਇਹ ਆ ਵੀ ਥੋੜੀ ਮੱਖੀ ਮੁੱਖੀ ਪੈਂਦੀ ਆ, ਪੱਖੇ ਪੁੱਖੇ ਬੰਦ ਆ ਉੱਪਰ। ਆਹ ਦੇਖ ਸਕਦੇ ਪੱਖਾ ਨਹੀਂ ਕੋਈ ਚੱਲਣ ਡਿਆ। ਬਾਕੀ ਜਿਹੜਾ ਚਵਾ ਜਿਹੜਾ ਬਿਲਕੁਲ ਓਕੇ ਆ, ਹੈਗੀ ਠੰਡੀ ਸੀਲ ਆ। ਇੱਕ ਬਾਲਟੀ ਜਿਹੜੀ ਭਰ ਵੀ ਗਈ ਆ। ਚਵਾ ਜਿਹੜਾ ਸਾਫ਼ ਆ।
ਹਰ ਵੀ ਕੋਈ ਜਾਂ ਕੋਈ ਸਾਈ ਵੱਜ ਗਿਆ ਨਾ ਇਹਨੂੰ ਤੇ ਦੁੱਧ ਪੰਜੀ ਕਿਲੋ ਦੇ ਦੂ।
ਹਾਂਜੀ ਠੀਕ ਆ। ਜਾਓ ਆ ਵੀ ਬਾਲਟੀ ਫੜਾ ਹੀ ਦਿਓ, ਉਹ ਭਰ ਚੱਲੀ, ਉਹ ਲਾਗੇ ਹੀ ਰੱਖ ਦੇ ਬਾਲਟੀ ਉੱਥੇ ਹੀ।
ਪ੍ਰੀਤ, ਬਾਲਟੀ ਲਾ ਕੇ ਰੱਖ ਦੇ, ਇੱਕ ਰੱਖ ਲਾ
ਆ ਰੱਖ ਦਿਓ ਵੀਰ ਜੀ ਸਾਈਡ ਤੇ, ਹੁਣ ਮੈਂ ਲੈ ਲਓ ਬਾਲਟੀ। ਬਾਕੀ ਆਪਾਂ ਚਵਾ ਹੀ ਦਿਖਾਉਂਦੇ ਤੁਹਾਨੂੰ, ਕੋਈ ਮਿਲਕਿੰਗ ਲਾਈਵ ਨਹੀਂ ਕਰਕੇ ਦਿਖਾਉਂਦੇ ਵੀ ਜਾਂ ਕਿਸ ਤਰ੍ਹਾਂ। ਆਪ ਤੁਸੀਂ ਦੋ ਟਾਈਮ ਚੋ ਕੇ ਖੜਨੀ ਹੈ ਤੇ ਅਸੀਂ ਆਪਾਂ ਤੁਹਾਨੂੰ ਵੈਸੇ ਹੀ ਜਿਹੜਾ ਵਾ ਚਵਾ ਜਿਹੜਾ ਹੁਣ ਟਾਈਮ ਜਿਹੜਾ ਸ਼ਾਮ ਦਾ ਆਇਆ ਸੀ ਤੇ ਖਾਲੀ ਕਰਤੀ ਆ।
ਮਗਰੋਂ ਨੂੰ ਚੋਣ ਹਾਂ ਇਹ ਤੇ ਘਰਾਂ ਮਾਰਦਾ।
ਗਾੜ ਹੋ ਗਈ ਹਰਪ੍ਰੀਤ ਵਿਖਾ ਦੇ।
ਤੇ ਅਗਲੇ ਥਣਾਂ ਦੀ ਜਿਹੜੀ ਚਵਾਈ ਹੋ ਗਈ ਆ, ਮਗਰਲਿਆਂ ਦੀ ਰਹਿ ਗਈ ਬਸ।
ਲੈ ਜੋੜ, ਮੈਂ ਚੋਵਾਂ, ਉਹ ਫੜ ਕੇ ਛੱਡ ਦੇ, ਉਹ ਦੁੱਧ ਪਰਾਂ ਰੱਖ ਮਾੜਾ। ਚੱਲ ਉੱਠ, ਆ ਚੁੱਕ ਲਾ ਦੁੱਧ, ਐਨੂੰ ਕਰ ਲਾ, ਉੱਥੇ ਮਗਰੇ ਰੱਖ ਲਾ, ਇਹਦੇ ਚ ਧਾਰਾ ਮਾਰ
ਬਾਕੀ ਬਾਲਟੀ ਵੀ ਭਰ ਗਈ ਹੱਥ ਨਾਲ,
ਨਾ ਕਰ।
ਮੱਖੀ ਮੁੱਖੀ ਪੈਂਦੀ ਆ। ਠੀਕ ਹੈ ਜੀ, ਆਹ ਦੋ ਬਾਲਟੀਆਂ ਜਿਹੜੀਆਂ ਦੁੱਧ ਦੀਆਂ ਹੁਣ ਕੱਢੀਆਂ ਵਾ। ਤੇ ਬਾਕੀ ਇਹ ਕੋਈ ਤੁਹਾਨੂੰ ਮਿਲਕਿੰਗ ਬਸ ਚਵਾ ਹੀ ਦਿਖਾਇਆ ਵਾ ਇੱਕ ਹਿਸਾਬ ਦਾ, ਬਾਕੀ ਤੁਸੀਂ ਆਪਣੀਆਂ ਦੋ ਟਾਈਮ ਚੋ ਕੇ ਖੜਨੀ ਆ, ਉਹ ਤੁਸੀਂ ਆਪਣੀ ਦੋ ਟਾਈਮ ਖਾਲੀ ਕਰਾਉਣੀ ਆ ਤੇ ਫੇਰ ਪਸ਼ੂ ਖੜਨਾ। ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਜੇ ਸਾਰੇ?
ਹਰਪ੍ਰੀਤ ਸੋਨਾ ਹੀ ਹੈ ਜੀ ਸਾਰੀ।
ਅੱਛਾ, ਬਾਕੀ ਸੂਈ ਸਵਾਈ ਆ, ਕੋਈ ਆਪਣੀ ਚੈੱਕ ਪਾਸ ਕਰਕੇ ਨਾ ਚੈੱਕ ਕਰਕੇ ਖੜੇ।
ਹਾਂਜੀ, ਆਪਣੀ ਹਾਂਜੀ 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 ਵੀਰ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀ ਪਝੱਤਰ ਹਜ਼ਾਰ ਰੁਪਏ,
ਤੇ ਜੱਸ ਨੂੰ?
ਬਹੱਤਰ ਦੀ ਵਸੀ ਹੈ।
ਅੱਛਾ, ਬਹੱਤਰ ਹਜ਼ਾਰ ਦੀ।
ਹਾਂਜੀ, ਕੋਈ ਗੱਲ ਨਹੀਂ, ਵੈੜ ਚੰਗੀ ਹੈ, ਕੋਈ ਤਸੱਲੀ ਕਰਕੇ ਖੜੇ ਆ ਆਪਦੀ ਵੀਰ ਜੀ।
ਬਾਕੀ ਚਲੋ ਮੌਕੇ ਤੇ ਹੋ ਜਾਊਗਾ ਮਾਨਤਾ ਨਾ, ਕੋਈ ਵੀਰ ਫੋਨ ਲਾਵੇ ਤੇ ਆਪਣੀ ਤਸੱਲੀ ਕਰਕੇ ਖੜੇ ਆ ਨਾ ਜੋ ਵੀ ਆ।
ਹਾਂਜੀ, ਦੁੱਧ ਖੁੱਲਾ ਡੁੱਲਾ ਆ ਵੀ ਬਾਰਾਂ ਤੇਰਾਂ ਕਿਲੋ ਹੋਊਗਾ, ਲੀਟਰ ਵੀ ਮੰਗਵਾ ਦਈਏ, ਪਰ ਆਪਾਂ ਵੀਹ ਕਿਲੋ ਕਹਿ ਕੇ ਦੇਣਾ।
ਤੇ ਆਪ ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ।
ਬਾਕੀ ਚਲੋ ਜੋ ਵੀ ਆ ਆਪਣੀ ਤਸੱਲੀ ਕਰੋ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ।